ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਵੇਂ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਆ। ਤੇ ਮੇਰੀ ਥੋੜੀ ਜਿਹੀ ਹੋਈ ਸੀ ਤਬੀਅਤ ਖਰਾਬ ਤੇ ਅੱਜ ਇਹਨਾਂ ਨੂੰ ਲਾਇਆ ਪਾਸਤਾ ਬਣਾਉਣ ਤੇ ਪਿਓ ਧੀ ਡੇ ਪਾਸਤਾ ਬਣਾਉਣ ਤੇ ਵੇਖਦੇ ਆ ਤੇ ਬਣਦਾ ਪਿਆ ਪਾਸਤਾ।
ਤੇ ਤੁਸੀਂ ਪਰ ਮਤਲਬ ਮੈਂ
ਉਹ ਢਿੱਡਲਾ ਪਾਸਤਾ ਬਣਦਾ ਪਿਆ ਵਾ। ਤੇ ਆ ਪਾਸਤੇ ਦੇ ਵਿੱਚ ਪਾਸਤਾ ਉਬਾਲ ਲਿਆ, ਉਬਾਲ ਕੇ ਰੱਖ ਲਿਆ ਵਾ।
ਪਾਸਤਾ ਉਬਾਲ ਕੇ ਰੱਖ ਲਿਆ ਵਾ।
ਤੇ ਇੱਧਰ ਮੋਟਾ ਸਾਡਾ ਭਲਵਾਨ ਲਾਉਂਦਾ ਪਿਆ ਵਾ ਤੜਕਾ ਤੇ ਪਾਪਾ ਜੀ ਹੁਣੀ ਵੀ ਨਾਲ। ਗਰਮੀ ਵਾਵਾ ਹੀ ਹਨਾ।
ਗਰਮੀ ਹੋ ਗਈ।
ਬਾਬੂ ਜੀ ਆਪ ਖਾ ਲੈ।
ਖਾ ਲਓ, ਖਾ ਲਿਓ, ਖਾ ਲਿਓ।
ਖਾ ਲੈ ਅੰਮਾ ਆਣ ਕੇ।
ਬਨਾਨਾ ਸ਼ੇਕ ਕੋਈ ਨਹੀਂ, ਹੋਰ ਹੈਗੇ ਆ ਰੱਖੇ। ਵਾਲ ਸੈੱਟ ਕਰਿਆ ਕਰ ਤੇ ਵਾਲ ਬੜੇ ਖਿਲਰੇ ਨੇ, ਤੈਨੂੰ ਕਰੰਟ ਲੱਗਾ ਹੁੰਦਾ ਕੁੜੀਏ।
ਫੇਰ ਮੰਮਾ ਕੋ ਨਿਕਲ ਕੇ ਨਹੀਂ ਮਿਲੋ।
ਠੀਕ ਠੀਕ ਆ। ਤੇ ਇਹ ਬਣਾਉਂਦੇ ਪਏ ਪਾਸਤਾ, ਆਪਾਂ ਖਾਣਾ ਖਾ ਲਿਆ ਤੇ ਇਹਨਾਂ ਵਾਸਤੇ ਹੁਣ ਬਣਦਾ ਪਿਆ ਪਾਸਤਾ। ਇਹਨਾਂ ਨੂੰ ਰੋਜ਼ ਰੋਜ਼ ਹਾਫ ਡੇ ਖਾਦਾ ਹੋਣ ਡਿਆ, ਇਹਨਾਂ ਨੇ ਰੋਜ਼ ਤੰਗ ਕੀਤਾ ਸਾਨੂੰ, ਕਦੀ ਕੋ ਕਦੀ ਕੋ।
ਕੱਲ ਗੋਲ ਗੱਪੇ, ਅੱਜ ਪਾਸਤਾ ਤੇ ਕੱਲ ਮੈਗੀ।
ਤੇ ਦੂਜੇ ਜਿਹੜੇ ਆ ਉਹ ਆਪਣਾ ਟੀਵੀ ਤੇ ਲੱਗੇ ਹੋਏ ਆ। ਕਿੱਦਾਂ? ਅੱਛਾ, ਫੋਨਾਂ ਤੇ ਲੱਗੇ ਜੇ, ਮੈਂ ਕਿਹਾ ਟੀਵੀ ਤੇ। ਇਹ ਹੁਣ ਦੋਵੇਂ ਫੋਨਾਂ ਤੇ ਲੱਗੇ ਆ, ਟੀਵੀ ਤੇ ਚੱਲਣ ਡਿਆ, ਵੇਖ ਲਓ। ਤੇ ਚਲੋ ਕੋਈ ਨਾ, ਹੁਣ ਮੈਂ ਵੀ ਮੇਰਾ ਦਿਨੇ ਮੇਰਾ ਬਿਸਤਰਾ ਜਿਹੜਾ ਆ ਹੁੰਦਾ ਇੱਥੇ, ਮੈਂ ਦਿਨੇ ਮੈਂ ਇੱਥੇ ਸਰਾਣੇ ਤੇ ਰੱਖ ਕੇ ਇੱਥੇ ਪਿਆਰ ਪਈ ਰਹਿੰਦੀ ਆ। ਤੇ ਉਹ ਵੇਖੋ ਉਧਰ ਮੇਰੀ ਸ਼ਕਲ ਵੀ ਆਉਣ ਡਈ ਜੀ। ਤੇ ਉਧਰ ਦਲਰਾਜ ਹੁਣੀ ਵੀ ਸਾਹਮਣੇ ਨਾ ਆਪਾਂ ਨੂੰ ਦਿਖਣ ਡੇ ਆ। ਵੇਖੋ ਤੈਸ਼ੇ ਕਿੱਦਾਂ, ਤੇ ਕਿੰਨਾ ਕੁ ਟਾਈਮ ਲੱਗੇਗਾ? ਤੇ ਚਲੋ ਠੀਕ ਆ, ਅੱਜ ਵੇਖਦੇ ਆ ਵੀ ਇਹ ਜਿਹੜਾ ਪਾਸਤਾ ਦੋਵੇਂ ਜਣੇ ਕਿੱਦਾਂ ਦਾ ਬਣਾਉਂਦੇ ਆ। ਹਾਂਜੀ, ਤੁਸੀਂ ਨਹੀਂ ਗਏ ਪਾਸਤੇ ਵੱਲ? ਤੁਸੀਂ ਵੀ ਯੋਗਦਾਨ ਪਾਉਣਾ ਸੀ ਅੱਜ। ਹੈਂ, ਅੱਜ ਮੰਮਾ ਠੀਕ ਹੈ, ਤੁਸੀਂ ਯੋਗਦਾਨ ਪਾਇਆ ਵੇ। ਤੇ ਚਲੋ ਠੀਕ ਹੈ, ਇਹ ਨਹੀਂ ਹੁਣ ਸੌਂਦੇ ਕਿਉਂਕਿ ਇਹ ਲੱਗਿਆ ਫੋਨ ਤੇ। ਤੇ ਮੈਂ ਹੁਣ ਦੋ ਮਿੰਟ ਮੈਡੀਸਿਨ ਖਾਧੀ ਆ ਤੇ ਰੈਸਟ ਕਰਾਂ, ਮੈਂ ਆਪਣੇ ਬਿਸਤਰੇ ਤੇ ਆਵਾਂ। ਡੀਕਣ ਡਿਆ ਮੈਨੂੰ ਪਿੱਲੋਂ ਵੀ ਵਿਚਾਰਾ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਬਾਅਦ ਵਿੱਚ। ਤੇ ਮੈਂ ਵੀ ਥੋੜਾ ਜਿਹਾ ਟੀਵੀ ਵੇਖ ਲਾਂ ਹੁਣ। ਵੇਖਦੇ ਆ ਕਿੱਦਾਂ ਦਾ ਬਣਾਉਂਦੇ, ਫਿਰ ਤੁਹਾਨੂੰ ਦੱਸਦੇ ਆ ਵੀ ਕਿੱਦਾਂ ਦਾ ਬਣਾਇਆ ਇਹਨਾਂ ਨੇ ਖਾ ਕੇ। ਉਹ ਤਸ਼ੇ ਨੇ ਕਹਿੰਦੇ ਕੋਈ ਕੰਮ ਕਾਰਾ ਕਰਤਾ ਈ। ਤਸ਼ਿਆ, ਤਸ਼ੇ ਨੇ ਕਰਤਾ ਜੇ ਕਾਰਾ। ਤੇ ਕੋਈ ਗੱਲ ਨਹੀਂ, ਪਾ ਲਓ ਹੁਣ, ਪਾ ਲਓ, ਪਾ ਲਓ ਹੁਣ, ਕੋਈ ਗੱਲ।
ਕਹਿੰਦੀ ਮੈਂ ਮੈਂ ਪਾਉਣਾ ਵਾ।
ਪਾਪਾ ਪਾਪਾ ਪਾਉਣੇ ਘੱਟ ਕਰੋ ਗੈਸ। ਤਸ਼ੇ ਤੇ ਵੇਖ ਲਓ ਪਾਇਆ ਅੱਧਾ ਗੈਸ ਤੇ ਖਲਾ ਛੱਡਿਆ। ਕੋਈ ਨਹੀਂ, ਤੁਸੀਂ ਖਾਣਾ ਕਿਹੜਾ ਮੈਂ ਖਾਣਾ। ਉਹ ਨੀਚੇ ਵੀ ਡਿੱਗਾ ਜੇ, ਮੇਰੇ ਪੈਰ ਨੂੰ ਲੱਗ ਗਿਆ। ਬੇਵਕੂਫੀ ਹੈ ਤਰਨ ਤਸ਼ੇ ਤੂੰ। ਤੇ ਚੱਲ ਕੋਈ ਗੱਲ ਨਹੀਂ, ਹੁਣ ਏਦਾਂ ਨਹੀਂ ਨਾ ਪਾਉਣਾ, ਫਿਰ ਹੌਸਲੇ ਨਾਲ ਪਾਈਦਾ ਵਾ।
ਮੇਰਾ ਫੋਨ ਹੌਸਲੇ ਦਾ ਡਿਆ ਸੀ।
ਤੈਨੂੰ ਪਤਾ ਨਹੀਂ ਇਹਨੂੰ ਕੰਮ ਕਰਦਾ ਫਿਰਦਾ ਇਹ।
ਹਾਂ, ਜੇ ਨਹੀਂ ਪਤਾ ਲੱਗਦਾ ਤਸ਼ੇ ਤੈਨੂੰ। ਤਰਨ ਹੁੰਦੀ ਤੇ ਭਾਵੇਂ ਸੈੱਟ ਕਰ ਦਿੰਦੀ ਕੰਮ। ਤਰਨ ਵੀ ਆ ਕੇ ਜੋਗਦਾ ਪਹੁੰਚੋ। ਕੋਈ ਨਹੀਂ, ਪਾ ਲਓ, ਪਾ ਲਓ ਹੁਣ। ਪਾ ਕੇ ਤੇ ਹੁਣ ਸਲੋ ਕਰਕੇ ਕਰੋ। ਮੇਰੇ ਪੈਰ ਲੱਗ, ਮੈਂ ਪੈਰ ਤੋਂ ਮੈਂ ਤੇ ਪੈਰ ਸਭ ਚਿਪ ਚਿਪ ਹੋਣ ਡਿਆ। ਚਲੋ ਠੀਕ ਹੈ।
ਪਿਓ ਧੀ ਨੇ। ਤੇ ਚਲੋ ਠੀਕ ਆ ਜੀ। ਤੇ ਪਾਸਤਾ ਪੂਸਤਾ ਹੁਣ ਨਾ ਕਰਤਾ ਸੈੱਟ ਮੈਟ, ਤੇ ਪਿਓ ਧੀ ਦੀ ਜੰਗ ਲੱਗੀ ਆ ਹੁਣ। ਉਹ ਵਾਲੀ ਸੌਸ ਪਾਉਣੀ ਆ ਜ਼ਿਆਦਾ, ਉਹ ਜ਼ਿਆਦਾ ਬੜੀ ਕਸ਼ੇ ਬੜੀ ਆ।
ਉਹ ਵੇ ਕਿੰਨੀ ਪਾਤੀ ਆ? ਸਾਰੇ ਚ ਹੀ ਪਾਤੀ ਆ।
ਫਿਰ ਬੜਾ ਟੇਸਟ ਜਿਹਾ ਨਹੀਂ ਨਾ ਹੁੰਦਾ।
ਚੱਲ ਤੂੰ ਆਪਣੇ ਵੱਖਰੇ ਚ ਪਾ ਲਈ ਤੇ ਲੜੋ ਨਾ, ਤੇ ਆਰਾਮ ਨਾਲ ਖਾਓ, ਟੇਸਟ ਕਰੋ। ਤੇ ਚਲੋ ਮੈਂ ਤੁਹਾਡੇ ਚੱਕਰ ਦੇ ਵਿੱਚ ਫਿਰ ਉੱਧਰ ਗਈ ਆ। ਚਲੋ ਠੀਕ ਆ ਜੀ।